ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਖੁਸ਼ੀ ਤੇ ਗਮੀ ਤੁਹਾਡੇ ਮਨ ਦੇ ਅੰਦਰ ਦੀ ਸੋਚ ਹੈ। ਮਨ ਦੇ ਅੰਦਰ ਦੀ ਸੋਚ ਕਿੱਦਾਂ ਬਣਦੀ ਹੈ? ਕੀ ਤੁਸੀਂ ਕੁਝ ਚੀਜ਼ਾਂ ਨੂੰ ਇਗਨੋਰ ਕਰ ਸਕਦੇ ਹੋ ਜ਼ਿੰਦਗੀ ਦੇ ਵਿੱਚ? ਬਹੁਤ ਕੁਝ ਸਾਡੇ ਨਾਲ ਵਾਪਰਿਆ, ਬਹੁਤ ਕੁਝ ਅਸੀਂ ਦੇਖਿਆ, ਅੱਖਾਂ ਬੰਦ ਤੇ ਨਹੀਂ ਕੀਤੀਆਂ ਜਾ ਸਕਦੀਆਂ ਜਦੋਂ ਤੁਸੀਂ ਕੁਝ ਦੇਖਦੇ ਹੋ, ਸੁਣਦੇ ਹੋ। ਇਹ ਦੁਨੀਆਦਾਰੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਡੇ ਕੰਨਾਂ ਵਿੱਚ ਪੈਂਦੀਆਂ ਨੇ। ਕਹਿੰਦੇ ਜੀ ਧਿਆਨ ਹੀ ਨਾ ਦਿਓ। ਕਿਵੇਂ ਨਾ ਧਿਆਨ ਦੇਈਏ? ਤੁਸੀਂ ਸੋਚੋ ਜਰਾ। ਹਰ ਕਿਸੇ ਦੀ ਗੱਲ 100% ਤੱਕ ਤਾਂ ਤੁਸੀਂ ਮੰਨ ਹੀ ਨਹੀਂ ਸਕਦੇ। ਹੁਣ ਕੁਦਰਤੀ ਤੌਰ ਤੇ ਇੱਕ ਆਪਾਂ ਮਤਲਬ ਪੜ੍ਹਿਆ ਕਿਤੋਂ ਕਿ ਸਿਰਫ ਆਪਣੀ ਜ਼ਿੰਦਗੀ ਹੈ, ਆਪਣਾ ਧਿਆਨ ਦਿਓ। ਠੀਕ ਹੈ, ਹਾਂ ਬਿਲਕੁਲ ਸਹੀ ਹੈ, ਮੈਂ ਇਹ ਚੀਜ਼ ਨੂੰ ਮੰਨਦੀ ਹਾਂ ਕਿ ਆਪਣੀ ਜ਼ਿੰਦਗੀ ਆਪਣਾ ਧਿਆਨ ਦਿਓ, ਪਰ ਜਦੋਂ ਅਸੀਂ ਇਨਸਾਨ ਆ ਨਾ, ਸਾਡੇ ਆਲੇ ਦੁਆਲੇ ਹੋ ਰਹੀਆਂ ਘਟਨਾਵਾਂ ਨੇ ਨਾ, ਉਹ ਸਾਡੇ ਤੇ ਮੈਂ ਕਹਿੰਦੀ ਹਾਂ 50% ਨਹੀਂ 100% ਅਸਰ ਕਰਦੀਆਂ ਨੇ। ਅਸੀਂ ਹਾਰ ਜਾਂਦੇ ਆ, ਅਸੀਂ ਕਈ ਵਾਰੀ ਇਹ ਸੋਚ ਲੈਂਦੇ ਆ ਕਿ ਛੱਡ ਪਰੇ, ਛੱਡ ਪਰੇ ਕਿਸੇ ਚੀਜ਼ ਲਈ, ਹੱਕ ਛੱਡਣ ਦੀ ਗੱਲ ਕਰ ਰਹੀ ਹਾਂ ਮੈਂ, ਠੀਕ। ਘਟਨਾਵਾਂ ਨੂੰ ਕਈ ਵਾਰੀ ਇਗਨੋਰ ਕਰਨ ਦੀ ਕੋਸ਼ਿਸ਼ ਕਰਦੇ ਹਨ ਕਿ ਕੁਝ ਨਹੀਂ ਕਰ ਸਕਦੇ, ਨਹੀਂ ਕਰ ਸਕਦੇ ਕੁਝ ਵੀ। ਬਿਲਕੁਲ ਕੁਝ ਚੀਜ਼ਾਂ ਤੇ ਤੁਹਾਡੇ ਕੋਲ ਸ਼ਬਦ ਨਹੀਂ ਹੁੰਦੇ ਕਿ ਤੁਸੀਂ ਕਿਸੇ ਨਾਲ ਕੁਝ ਗੱਲਾਂ ਸਿੰਪਥੀ ਦੀਆਂ ਕਰ ਸਕੋ, ਕੁਝ ਉਸ ਨੂੰ ਦਿਲਾਸਾ ਦੇ ਸਕੋ। ਕਈ ਵਾਰੀ ਬੇਬਸੀ ਇੰਨੀ ਹੁੰਦੀ ਆ ਕਿ ਤੁਸੀਂ ਇੱਕ ਕਿਸਮ ਦੇ ਗੂੰਗੇ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ। ਇੱਕ ਤੇ ਹੁੰਦਾ ਸ਼ਬਦਾਂ ਦੇ ਨਾਲ ਕਿਸੇ ਤੇ ਖੜਨਾ, ਕਿਸੇ ਨੂੰ ਧਰਵਾਸ ਦੇਣਾ। ਮਦਦ ਜ਼ਰੂਰੀ ਨਹੀਂ ਹੈ ਪੈਸੇ ਦੀ ਕੀਤੀ ਜਾਵੇ, ਆਪਾਂ ਕਈ ਵਾਰੀ ਗੱਲ ਕਰਦੇ ਹਾਂ, ਸ਼ਬਦਾਂ ਦੀ ਵੀ ਮਦਦ ਹੁੰਦੀ ਹੈ। ਪਰਿਵਾਰ ਵਿੱਚ ਕੋਈ ਪਰੇਸ਼ਾਨ ਹੈ, ਅਗਰ ਦੋ ਵਾਰ ਤੁਸੀਂ ਉਸ ਨੂੰ ਕਹਿ ਦਿਓ ਕੋਈ ਗੱਲ ਨਹੀਂ, ਮੈਂ ਹੈਗਾ ਨਾ, ਜਾਂ ਮੈਂ ਹੈਗੀ ਆ ਨਾ, ਕੁਝ ਨਹੀਂ ਹੁੰਦਾ। ਜਿੱਦਾਂ ਮਾਂ ਆਪਣੇ ਬੱਚਿਆਂ ਨੂੰ ਕਹਿੰਦੀ ਆ, ਮਾਂ ਪਿਓ ਕਹਿ ਦਿੰਦੇ ਆਪਣੇ ਬੱਚਿਆਂ ਨੂੰ ਕੋਈ ਨਹੀਂ, ਜਿੰਨੀ ਦੇਰ ਅਸੀਂ ਆ ਤੁਹਾਨੂੰ ਕੀ ਲੋੜ ਹੈ ਟੈਨਸ਼ਨ ਕਰਨ ਦੀ। ਕਿੱਡੀ ਵੱਡੀ ਗੱਲ ਆ, ਟੈਨਸ਼ਨ ਕਰਨ ਦੀ ਲੋੜ ਨਹੀਂ ਹੈ। ਪਰ ਕਰਮ ਤੇ ਜੋ ਕੰਮ ਨੇ ਉਹ ਤੇ ਜੋ ਕਿਸਮਤ ਚ ਹੈ ਉਹ ਚੀਜ਼ ਤਾਂ ਹੋਣੀ ਹੋਣੀ ਹੈ। ਬੇਸ਼ੱਕ ਪਰਮਾਤਮਾ ਵੀ ਹੋ ਸਕਦਾ ਕਹਿੰਦਾ ਹੋਵੇ, ਕਹਿੰਦੇ ਆ ਸਭ ਦਾ ਪਿਤਾ ਹੈ, ਸਭ ਦੀ ਬਲੈਸਿੰਗ ਦਿੰਦਾ ਹੈ, ਕਹਿੰਦਾ ਹੋਵੇ ਕਿ ਜਿੰਨੀ ਦੇਰ ਮੈਂ ਆ ਤੈਨੂੰ ਇਨਸਾਨ ਟੈਨਸ਼ਨ ਕਰਨ ਦੀ ਜ਼ਰੂਰਤ ਕੀ ਹੈ। ਫਿਰ ਆਲੇ ਦੁਆਲੇ ਦੀਆਂ ਟੈਨਸ਼ਨਾਂ ਇਨਸਾਨ ਦੇ ਮਨ ਜੋ ਬਣਾਇਆ ਹੀ ਚੰਦਰ ਦਾ ਏ, ਜੋ ਬਣਾਇਆ ਹੀ ਪਾਣੀ ਦਾ ਏ, ਤੇ ਉਹ ਕਿੱਥੇ ਖੜਦਾ ਹੈ ਫਿਰ? ਭਾਵੇਂ ਲੱਖ ਕਹਿੰਦਾ ਹੋਵੇ ਕੋਈ ਵੀ, ਪਰ ਜੋ ਤਕਲੀਫ ਤੇ ਮਹਿਸੂਸ ਇਨਸਾਨ ਦੀ ਸੋਚ ਉਸ ਨੂੰ ਦਿੰਦੀ ਹੈ, ਇਨਸਾਨ ਉਹੀ ਲੈਂਦਾ ਹੈ। ਇਸ ਤੋਂ ਭੱਜਿਆ ਜਾ ਹੀ ਨਹੀਂ ਸਕਦਾ। ਕਿਸੇ ਨੂੰ ਸਮਝਾਓ, ਕਿਸੇ ਡਿਪਰੈਸ਼ਨ ਵਾਲੇ ਬੰਦੇ ਨੂੰ ਕਦੀ ਮਿਲੇ ਹੋ? ਉਹਨੂੰ ਤੁਸੀਂ ਨਾ ਸਮਝਾਓ ਕੋਈ ਚੀਜ਼, ਉਸਨੇ ਤੁਹਾਡੀ ਸੁਣਨੀ ਹੈ, ਬੜੇ ਵਧੀਆ ਤਰੀਕੇ ਨਾਲ ਸੁਣਨੀ, ਤੇ ਉਹਦੇ ਚਿਹਰੇ ਦੇ ਰੰਗ ਭਾਵ ਵੀ ਬਦਲਦੇ ਜਾਣੇ ਆ। ਤੇ ਫਿਰ ਇੱਕ ਐਂਡ ਦੇ ਵਿੱਚ ਉਹਨੇ ਆ ਕੇ ਕਹਿਣਾ, ਅੱਛਾ ਫਿਰ ਇਦਾਂ ਤੇ ਨਹੀਂ ਹੋ ਜੂ, ਹਾਂ ਇਹ ਤਾਂ ਗੱਲ ਠੀਕ ਆ, ਪਰ ਫਿਰ ਐ ਨਾ ਹੋ ਜੇ। ਮਤਲਬ ਉਹਦੀ ਸੂਈ ਜਿਹੜੀ ਆ ਜਾ ਕੇ ਉੱਥੇ ਹੀ ਖੜਨੀ ਹੈ ਜਿੱਥੋਂ ਉਸਨੇ ਗੱਲ ਸ਼ੁਰੂ ਕੀਤੀ ਸੀ। ਕਿਉਂ?
ਕਿਉਂ ਉਹਦੀ ਸੂਈ ਮੁੜ ਮੁੜ ਕੇ ਉੱਥੇ ਜਾਂਦੀ ਆ? ਕਿਉਂਕਿ ਉਹ ਜਿਹੜਾ ਖੋਖਲਾਪਨ, ਜਿਹੜੀ ਉਹ ਚੀਜ਼ ਉਸਦੇ ਦਿਮਾਗ 'ਚ ਕੁਐਸਚਨ ਘਰ ਕਰ ਚੁੱਕੇ ਆ, ਜਿੰਨੀ ਦੇਰ ਉਹ ਜ਼ਖਮ ਨਹੀਂ ਭਰਦਾ, ਜਿੰਨੀ ਦੇਰ ਉਹ ਖਾਨਾ ਨਹੀਂ ਭਰਦਾ, ਉਨੀ ਦੇਰ ਤੱਕ ਤੁਸੀਂ ਉਸ ਨੂੰ ਸਮਝਾ ਨਹੀਂ ਸਕਦੇ। ਇਹ ਸੱਚਾਈ ਆ। ਨੁਕਸਾਨ ਤੋਂ ਬਚਣ ਦੇ 100 ਤਰੀਕੇ ਨੇ, ਨੁਕਸਾਨ ਤੋਂ ਬਚਣ ਦੇ 100 ਤਰੀਕੇ ਨੇ, ਬਦਲਣ ਦਾ ਕੋਈ ਤਰੀਕਾ ਨਹੀਂ। ਸਹੀ ਹੈ ਨਾ? ਕਿੱਥੇ ਬਦਲ ਲਾਂਗੇ ਅਸੀਂ? ਜਿਹੜੀ ਮਿੱਟੀ ਕੁਦਰਤ ਨੇ ਸਾਨੂੰ ਲਾਤੀ ਜਾਂ ਲਾਤੀ, ਜਾਂ ਥੋੜੀ ਲਾਤੀ ਤੇ ਜਾਂ ਥੋੜੀ ਲਾਤੀ, ਉਹ ਉਹਦੇ ਅਨੁਸਾਰ ਹੀ ਰਹਿਣੀ ਆ। ਜਿੱਦਾਂ ਦਾ ਉਹਨੇ ਸਾਨੂੰ ਬਣਾਇਆ ਸੀ ਉਦਾਂ ਦੇ ਹੀ ਆ। ਬਸ ਹਾਂ, ਇਹ ਆਪਣੇ ਦਿਮਾਗ 'ਚ ਨਹੀਂ ਲਿਆਉਣਾ ਕਿ ਸਾਡੇ 'ਚ ਕਮੀਆਂ ਨੇ। ਜੇ ਕਮੀਆਂ ਵੀ ਨੇ ਤਾਂ ਕਮੀਆਂ ਉਹਨੇ ਦਿੱਤੀਆਂ ਨੇ, ਇਹ ਉਹਦੀ ਗਲਤੀ ਆ। ਅਸੀਂ ਆਪਣੇ ਆਪ ਉਸ ਚੀਜ਼ ਨੂੰ ਪ੍ਰਾਪਤ ਕਿਵੇਂ ਕਰ ਲਈਏ ਜੋ ਸਾਡੇ ਕੋਲ ਹੈ ਨਹੀਂ? ਆਲੇ ਦੁਆਲੇ ਦੀ ਗੱਲ ਕੀਤੀ ਸੀ ਆਪਾਂ ਸ਼ੁਰੂਆਤ ਦੇ ਵਿੱਚ ਕਿ ਆਲੇ ਦੁਆਲੇ ਦੀਆਂ ਘਟਨਾਵਾਂ ਦਾ ਸਾਡੇ ਤੇ ਅਸਰ ਪੈਂਦਾ ਹੈ। ਕਈ ਵਾਰੀ ਕੁਝ ਘਟਨਾਵਾਂ ਆਪਾਂ ਦੇਖਦੇ ਹਾਂ, ਸੁਣਦੇ ਹਾਂ ਕਿ ਐਦਾਂ ਹੋ ਗਿਆ, ਐਦਾਂ ਹੋ ਗਿਆ। ਬਹੁਤੀਆਂ ਚੀਜ਼ਾਂ ਦਾ ਹੱਲ, 90% ਚੀਜ਼ਾਂ ਦਾ ਹੱਲ ਤੇ ਪਰੇਸ਼ਾਨੀ ਪੈਸਾ ਹੀ ਹੈ। ਜ਼ਰ, ਜੋਰੂ ਤੇ ਜ਼ਮੀਨ ਤੋਂ ਇਲਾਵਾ ਇਹ ਦੁਨੀਆ ਵਿੱਚ ਝਗੜਾ ਕਿਸੇ ਚੀਜ਼ ਦਾ ਨਹੀਂ ਹੈ। ਠੀਕ ਹੈ, ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੀ ਜੜ ਜਾਂ ਪੈਸਾ ਹੈ ਜਾਂ ਅਨਸੈਟੀਸਫਾਈਡ ਹੋਣਾ ਇਨਸਾਨ ਨੂੰ। ਤੇ ਉਹ ਅਸੀਂ ਬੜੀ ਜਲਦੀ, ਅਸੀਂ ਇਨਸਾਨ ਹੁੰਨੇ ਆ, ਹਰ ਚੀਜ਼ ਦੂਜੇ ਦੇ ਮੋਢੇ ਤੇ ਰੱਖ ਦਿੰਨੇ ਆ, ਹੱਥ ਝਾੜ ਲੈਂਦੇ ਆ। ਅਸੀਂ ਆਪਣੀਆਂ ਕਮੀਆਂ ਲਈ ਵੀ ਉਸ ਨੂੰ ਜ਼ਿੰਮੇਵਾਰ, ਆਪਣੀਆਂ ਪਰੇਸ਼ਾਨੀਆਂ ਲਈ ਵੀ ਦੂਜੇ ਨੂੰ ਕਿ ਤੂੰ ਸਾਨੂੰ ਸਿੱਖਿਆ ਨਹੀਂ ਦਿੱਤੀ, ਤੁਹਾਡੇ ਕੋਲ ਆ ਨਹੀਂ ਸੀ, ਇਸ ਕਰਕੇ ਸਾਡਾ ਆ ਨਹੀਂ ਹੋਇਆ, ਮਾਂ ਪਿਓ ਨੂੰ ਤੁਹਾਡੇ ਕੋਲ ਇੰਨੀਆਂ ਸਹੂਲਤਾਂ ਨਹੀਂ ਸੀ, ਤੁਸੀਂ ਸਾਨੂੰ ਇਸ ਸਕੂਲ 'ਚ ਨਹੀਂ ਪੜ੍ਹਾ ਸਕੇ, ਤੁਸੀਂ ਸਾਨੂੰ ਇਹ ਨਹੀਂ ਦੇ ਸਕੇ, ਹੁਣ ਸਾਡੇ ਕੋਲੋਂ ਕੀ ਭਾਲਦੇ ਹੋ? ਆ ਲਓ ਜੀ, ਸੁਣ ਲਓ। ਪੜ੍ਹਾਈਆਂ ਨਾਲ ਕਿਤੇ ਕਿਸਮਤ ਬਦਲਦੀ ਆ? ਅੱਛੇ ਸਕੂਲਾਂ 'ਚ ਪੜ੍ਹਨ ਨਾਲ ਕਿਤੇ ਕਰਮ ਬਦਲ ਜਾਂਦੇ ਆ? ਨਹੀਂ, ਜੋ ਕੁਝ ਕੁਦਰਤ ਨੇ ਸਾਨੂੰ ਦਿੱਤਾ ਏ, ਅਗਰ ਉਹਨੂੰ ਹੀ ਚਮਕਾਇਆ ਜਾਵੇ, ਸਾਫ਼ ਕੀਤਾ ਜਾਵੇ, ਤਾਂ ਤੁਸੀਂ ਸੋਨਾ ਹੋ। ਪਰ ਅਸੀਂ ਆਪਣਾ ਭਾਂਡਾ ਸਾਫ਼ ਨਹੀਂ ਕਰਨਾ, ਦੂਜੇ ਦਾ ਚਮਕਦਿਆ ਭਾਂਡਾ ਦੇਖੀ ਜਾਣਾ ਏ, ਦੂਜੇ ਦੀ ਚਮਕ ਨੂੰ ਦੇਖਣਾ ਏ। ਜਿਉਂਦੇ ਕੀ ਆ ਅਸੀਂ? ਦੂਜੇ ਨੂੰ ਕਾਪੀ ਕਰਦੇ ਪਏ ਆ ਹਰ ਚੀਜ਼ 'ਚ। ਸੱਚਾਈ ਆ। ਇਹ ਆਪਾਂ ਕੱਲ ਗੱਲ ਕਰਾਂਗੇ। ਤੇ ਅੱਜ 12 ਮਾਰਚ 2024 ਦਿਨ ਦੀ ਗੱਲ ਕੀਤੀ ਜਾਵੇ, ਮੰਗਲਵਾਰ ਦਾ ਦਿਨ ਹੈ। ਦੂਜ ਦੀ ਤਿਥੀ ਸਵੇਰੇ 7:14 ਤੱਕ, ਚਾਨਣ ਪੱਖ ਸ਼ੁਰੂ ਹੋ ਗਿਆ ਜੀ ਹੁਣ, ਤੇ ਉਸ ਤੋਂ ਬਾਅਦ ਤੀਜ ਦੀ ਤਿਥੀ ਸ਼ੁਰੂ ਹੋ ਜਾਏਗੀ ਜੋ ਰਾਤ 8:30 ਵਜੇ ਤੱਕ ਚੱਲੇਗੀ। ਸੌਰੀ, ਰੇਵਤੀ ਨਕਸ਼ਤਰ ਰਾਤ 8:30 ਵਜੇ ਤੱਕ ਚੱਲੇਗਾ। ਤਿਥੀ ਤਾਂ ਕੱਲ ਤੱਕ ਚੱਲਣੀ ਹੈ, ਕੱਲ ਸਵੇਰ ਤੱਕ। ਨਾਲ ਹੀ ਮੰਗਲਵਾਰ ਵਾਲੇ ਦਿਨ ਅੱਜ ਯਾਨੀ 12 ਮਾਰਚ ਤੇ ਰੇਵਤੀ ਨਕਸ਼ਤਰ ਗੰਡਮੂਲ ਦਾ ਨਕਸ਼ਤਰ ਹੈ। ਤਕਰੀਬਨ ਅੱਜ ਕੱਲ੍ਹ ਰਾਤ 11:30 ਵਜੇ ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗਣ ਵਾਲੀ ਹੈ। ਅੱਜ ਵੀ ਪੂਰਾ ਦਿਨ ਗੰਢਮੂਲ ਚੱਲਣੇ ਨੇ, ਰਾਤ ਤੱਕ ਰੇਵਤੀ ਨਕਸ਼ਤਰ ਹੈ 8:30 ਵਜੇ ਤੱਕ ਤੇ ਉਸ ਤੋਂ ਬਾਅਦ ਗੰਢਮੂਲ ਦਾ ਦੂਜਾ ਨਕਸ਼ਤਰ ਅਸ਼ਵਨੀ ਨਕਸ਼ਤਰ ਚੱਲੇਗਾ, ਠੀਕ ਹੈ ਜੀ। ਚੰਦਰ ਮਹਾਰਾਜ ਮੀਨ ਰਾਸ਼ੀ ਵਿੱਚ ਚੱਲ ਰਹੇ ਨੇ, ਮੀਨ ਰਾਸ਼ੀ ਵਿੱਚ ਚੱਲ ਰਹੇ ਨੇ ਰਾਤ 8:30 ਵਜੇ ਤੱਕ। ਅੱਜ ਵੀ ਮੀਨ ਰਾਸ਼ੀ ਵਿੱਚ ਹੀ ਰਹਿਣਗੇ। ਮੀਨ ਰਾਸ਼ੀ 'ਚ ਸਾਨੂੰ ਪਤਾ ਹੈ ਬੁੱਧ, ਚੰਦਰ ਤੇ ਰਾਹੂ ਦੀ ਯੁਤੀ ਬਣੀ ਹੋਈ ਹੈ। ਨਕਸ਼ਤਰ ਬੁੱਧ ਦਾ, ਬੁੱਧ ਚੰਦਰ ਦੀ ਯੁਤੀ ਨਾਲ ਰਾਹੂ ਮਹਾਰਾਜ, ਰਾਹੂ ਚੰਦਰ ਦਾ ਗ੍ਰਹਿਣ ਯੋਗ ਕੀ ਪ੍ਰਭਾਵ ਪਾਵੇਗਾ ਤੁਹਾਡੀ ਜਨਮ ਪੱਤਰੀ ਤੇ ਅੱਜ ਦੇ ਦਿਨ ਤੇ ਗ੍ਰਹਿਾਂ ਦੀਆਂ ਯੁਤੀਆਂ ਤੇ, ਇਸ ਬਾਰੇ ਚਰਚਾ ਕਰਾਂਗੇ। 3 ਵਜੇ ਤੋਂ ਲੈ ਕੇ 4:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਠੀਕ ਹੈ। ਨਾਲ ਹੀ ਜਿਨ੍ਹਾਂ ਦਾ ਜਨਮ ਦਿਨ ਹੈ, ਜਿਨ੍ਹਾਂ ਵੀ ਸ਼ਾਦੀ ਦੀ ਸਾਲਗਿਰਹ, ਸ਼ੁਭ ਦਿਨ ਹੈ ਤੇ ਅੱਜ ਦੀ ਤਿਥੀ ਦੇ ਮੁਤਾਬਕ ਚੰਦਰ ਬੁੱਧ ਦੇ ਨਾਲ ਹੈ ਤਾਂ ਹਰੀਆਂ ਸਬਜ਼ੀਆਂ ਲੰਗਰ ਵਿੱਚ ਦੇਣੀਆਂ ਤੁਹਾਡੇ ਲਈ ਸ਼ੁਭ ਰਹਿਣਗੀਆਂ, ਜਾਂ ਹਰੇ ਕੱਪੜੇ ਦਾ ਦਾਨ ਜਾਂ ਹਰੇ ਕੱਪੜਾ ਕਿਸੇ ਜ਼ਰੂਰਤਮੰਦ ਨੂੰ ਵੀ ਦੇ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਦੇ ਨਾਲ ਜੀ ਬੁੱਧ, ਚੰਦਰ ਤੇ ਰਾਹੂ ਦੀ ਜੁਤੀ 12ਵੇਂ ਸਥਾਨ 'ਚ, ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਕੋਈ ਨਾ ਕੋਈ ਦਿਮਾਗੀ ਟੈਨਸ਼ਨ ਸ਼ੁਰੂ ਹੋ ਗਈ, ਕੋਈ ਨਾ ਕੋਈ ਪਰੇਸ਼ਾਨੀ ਸ਼ੁਰੂ ਹੋ ਗਈ ਕਿ ਐ ਹੋ ਗਿਆ, ਐਦਾਂ ਹੋ ਗਿਆ, ਕਿਤੇ ਐਦਾਂ ਹੀ ਨਾ ਹੋ ਜਾਵੇ, ਹਨਾ। ਇਹ ਚੀਜ਼ਾਂ ਤੁਹਾਨੂੰ ਤਕਰੀਬਨ ਪਰੇਸ਼ਾਨ ਕਰਨਗੀਆਂ ਹੀ ਰਾਤ ਤੱਕ। ਤਾਂ ਬੁੱਧ ਨੇ ਦਿਮਾਗ ਨੂੰ ਸਟੇਬਲ ਕਰਨ ਲਈ 12ਵੇਂ ਖਾਨੇ ਵਿੱਚ ਬੈਠਾ ਚੰਦਰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਕਰੇ ਤਾਂ ਇਸ ਦੇ ਲਈ ਪਤਾਸੇ ਦਾ ਸੇਵਨ ਕਰੋ। 12 ਪਤਾਸੇ ਲੈ ਕੇ ਸ਼ਿਵਲਿੰਗ ਤੇ ਰੱਖ ਕੇ ਆਓ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਇਨਕਮ ਸਥਾਨ ਵਿੱਚ ਬੁੱਧ ਚੰਦਰ ਤੇ ਨਾਲ ਬੁੱਧ ਦਾ ਨਕਸ਼ਤਰ, ਧਨ, ਕੰਮਕਾਰ, ਪੈਸੇ ਲਈ ਸਿਤਾਰੇ ਸ਼ੁਭ ਨੇ। ਕਿਸੇ ਨਾਲ ਕੰਮ ਕਰਨ ਬਾਰੇ ਸੋਚ ਰਹੇ ਹੋ ਵੀ ਅੱਛਾ ਹੈ, ਕੰਮਕਾਰ ਚੇਂਜ ਕਰਨ ਬਾਰੇ ਸੋਚ ਰਹੇ ਹੋ ਤਾਂ ਥੋੜਾ ਇੰਤਜ਼ਾਰ ਕਰਨਾ ਚਾਹੀਦਾ ਹੈ। ਬੁੱਧ ਦਾ ਨਕਸ਼ਤਰ ਅੱਛਾ ਫਲ ਦਵੇ, ਹਰੀ ਮੂੰਗੀ ਪੰਛੀਆਂ ਨੂੰ ਪਾ ਦਿਓ, ਹਲਕਾ ਜਿਹਾ ਗ੍ਰੀਨ ਰੰਗ ਪਹਿਨੋ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਅੱਜ ਬੁੱਧ ਦਾ ਨਕਸ਼ਤਰ ਹੈ ਜੋ ਤੁਹਾਡੇ ਲਈ ਸ਼ੁਭ ਹੈ, ਜੋ ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਵੀ ਦੇਣ ਵਾਲਾ ਹੈ, ਨੁਕਸਾਨ ਤੋਂ ਬਚਾਉਣ ਵਾਲਾ ਹੈ। ਤਾਂ ਕੀ ਕਰਨਾ ਹੈ ਤੁਸੀਂ ਬੁੱਧ ਦੇ ਨਕਸ਼ਤਰ ਨੂੰ ਸ਼ੁਭ ਕਰਨ ਦੇ ਲਈ, ਅੱਛਾ ਤੁਹਾਡੇ ਲਈ ਫਾਇਦਾ ਦੇਵੇ, ਤੁਹਾਡੇ ਲਗਨ ਦਾ ਮਾਲਕ ਹੈ। ਇੱਕ ਤਾਂ ਥੋੜੇ ਜਿਹਾ ਹਰੇ ਘਾਹ ਤੇ ਤੁਰੋ ਤੇ ਹਰਾ ਚਾਰਾ ਗਊਸ਼ਾਲਾ ਪਾ ਕੇ ਆਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਗੁਲਾਬੀ ਰੰਗ ਅੱਜ ਲੱਕੀ ਰਹੇਗਾ। ਸਿਤਾਰਿਆਂ ਦੇ ਹਿਸਾਬ ਦੇ ਨਾਲ ਰਸੋਈ 'ਚ ਬੈਠ ਕੇ ਖਾਣਾ ਖਾਣਾ ਅੱਜ ਤੁਹਾਨੂੰ ਸ਼ੁਭਤਾ ਦੇਵੇਗਾ, ਸਕਿਨ ਪ੍ਰੋਬਲਮ ਤੋਂ ਬਚਾਏਗਾ। ਨਾਲ ਗਾਂ ਨੂੰ ਰੋਟੀ ਪਾਉਣੀ ਬਿਲਕੁਲ ਨਹੀਂ ਭੁੱਲਣੀ ਤੁਸੀਂ ਤੇ ਧੂੰਆਂ ਬਿਲਕੁਲ ਨਹੀਂ ਕਰਨਾ, ਠੀਕ ਹੈ। ਮਨ ਦੀ ਸਥਿਤੀ ਸਹੀ ਰਵੇ ਤਾਂ ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਮਾਰਦੇ ਰਹੋ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਆਪਾਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ ਕਿ ਪੇਟ ਦੰਦਾਂ ਦੀ ਪ੍ਰੋਬਲਮ ਤੰਗ ਕਰ ਸਕਦੀ ਆ। ਅੱਜ ਵੀ ਥੋੜਾ ਸਿਤਾਰਿਆਂ ਦੇ ਹਿਸਾਬ ਦੇ ਨਾਲ ਪਰੇਸ਼ਾਨੀ ਪੇਟ ਦੰਦਾਂ ਦੀ ਵਜ੍ਹਾ ਨਾਲ ਹੋ ਸਕਦੀ ਆ, ਜਾਂ ਆਪਾਂ ਕਹਿ ਦਈਏ ਕਿ ਦਿਮਾਗੀ ਟੈਨਸ਼ਨ ਥੋੜੀ ਵੱਧ ਸਕਦੀ ਆ। ਤਾਂ ਉਹਦੇ ਲਈ ਸਿੰਘ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ, ਕਿਉਂਕਿ ਬੁੱਧ ਦਾ ਨਕਸ਼ਤਰ ਧਨ, ਕੰਮ, ਕਾਰੋਬਾਰ, ਪੈਸਾ, ਇਹਦੇ ਲਈ ਤਾਂ ਚੰਗਾ ਹੈ। ਤਾਂ ਦੂਸਰੀ ਗੱਲ, ਦੂਸਰੀ ਗੱਲ, ਜੋ ਬੁੱਧ ਦਾ ਨਕਸ਼ਤਰ ਨੂੰ ਹੋਰ ਸ਼ੁਭ ਕਰਨਾ ਤੁਸੀਂ, ਤਾਂ ਹਰੇ ਰੰਗ ਦਾ ਕੱਪੜਾ ਥੋੜਾ ਜਿਹਾ ਇਤਰ ਲਗਾ ਕੇ ਆਪਣੇ ਕੋਲ ਰੱਖੋ, ਬੁੱਧ ਸ਼ੁੱਕਰ ਅੱਛਾ ਫਲ ਦੇ ਜਾਣਗੇ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਬੁੱਧ ਦਾ ਨਕਸ਼ਤਰ ਅੱਜ ਮਿੱਤਰ ਹੈ, ਦਿਨ ਅੱਛਾ ਜਾਏਗਾ, ਕੰਮਕਾਰ ਲਈ ਭੱਜ ਨੱਠ ਬਣੀ ਰਹੇਗੀ, ਪੈਸੇ ਦਾ ਆਗਮਨ ਵੀ ਅੱਛਾ ਹੋ ਜਾਏਗਾ। ਕੁੱਤੇ ਨੂੰ ਰੋਟੀ ਪਾਓ, ਹਲਕਾ ਜਿਹਾ ਸਰੋਂ ਦਾ ਤੇਲ ਲਗਾ ਕੇ, ਤੇ ਨਾਲ ਕੋਸ਼ਿਸ਼ ਕਰਨੀ ਹੈ ਤੁਸੀਂ ਚਾਂਦੀ ਦਾ ਟੁਕੜਾ ਆਪਣੇ ਕੋਲ ਜ਼ਰੂਰ ਰੱਖ ਲੈਣਾ ਹੈ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ ਠੀਕ ਨੇ, ਕਿਉਂਕਿ ਬੁੱਧ ਦਾ ਨਕਸ਼ਤਰ ਮਿੱਤਰ ਹੈ, ਕਿਸਮਤ ਦਾ ਸਾਥ, ਵਿਦੇਸ਼ ਲਈ ਸਿਤਾਰੇ ਅੱਜ ਵੀ ਅੱਛੇ। ਸ਼ੁੱਕਰ ਸ਼ਨੀ ਦੀ ਜੁਤੀ ਘਰ, ਮਕਾਨ, ਪਲਾਟ ਬਣਾਉਣ ਲਈ ਚੰਗੀ ਆ। ਖੂਬ ਸਾਰਾ ਪਰਫਿਊਮ ਲਾਓ, ਵੈਲ ਡਰੈਸਡ ਰਹੋ ਤੇ ਬਦਾਮ ਕੰਜਕਾਂ ਨੂੰ ਦਿਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਹਿੰਮਤ ਨਾਲ ਕੀਤੇ ਕੰਮ ਪੂਰੀ ਤਰ੍ਹਾਂ ਸਕਸੈਸ ਦੇਣਗੇ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਕਿਸੇ ਚੀਜ਼ ਨੂੰ ਹਲਕੇ 'ਚ ਲੈਣਾ ਨਹੀਂ ਹੈ। ਤੇ ਨਾਲ ਕਿਉਂਕਿ ਚੰਦਰ ਦੀ ਸਥਿਤੀ ਸੋਚ ਸਥਾਨ ਵਿੱਚ ਹੈ, ਅੱਛਾ ਕਰਨਾ, ਅੱਛਾ ਸੋਚਣਾ, ਅੱਛਾ ਬੋਲਣਾ, ਸਮਝੋ ਹਰ ਚੀਜ਼ ਅੱਛੀ ਹੁੰਦੀ ਜਾਏਗੀ। ਦੁੱਧ ਮੱਥੇ ਤੇ ਸਵੇਰ ਤੋਂ ਲਾ ਲੈਣਾ ਹੈ ਤੇ ਮਿਸ਼ਰੀ ਦਾ ਸੇਵਨ ਜਾਂ ਮਿਸ਼ਰੀ ਲੈ ਕੇ ਥੋੜੀ ਮਿਸ਼ਰੀ ਚੌਲ ਜਲ ਪ੍ਰਵਾਹ ਕਰ ਦਿਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਅੱਜ ਦਾ ਦਿਨ ਅੱਛਾ ਜਾਏਗਾ, ਪਰ ਮਾਤਾ ਦੀ ਸਿਹਤ ਥੋੜੀ ਖਰਾਬ ਰਹੇਗੀ, ਮਸਲਸ ਪ੍ਰੋਬਲਮ ਤੰਗ ਕਰੇਗੀ, ਸਿਰ 'ਚ ਦਰਦ ਤੰਗ ਕਰੇਗਾ। ਦੁੱਧ ਦਾ ਪੈਕੇਟ ਹਨੂਮਾਨ ਜੀ ਦੇ ਮੰਦਰ ਰੱਖ ਕੇ ਆਓ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਅੱਛਾ ਹੈ, ਕੌਨਫੀਡੈਂਸ ਅੱਛਾ, ਕੰਮਕਾਰ ਅੱਛੇ ਹੋ ਰਿਹਾ, ਇੰਪ੍ਰੈਸ਼ਨ ਅੱਛਾ ਪੈ ਰਿਹਾ, ਰਾਜਨੀਤੀ ਵਿੱਚ ਨੇਮ ਫੇਮ ਲਈ ਅੱਛਾ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਆਪਣਾ ਕੰਮ ਸਮੇਂ ਤੇ ਨਿਬੇੜੋ, ਜਿੱਥੇ ਜਾਓਗੇ ਕੰਮਕਾਰ ਤੁਹਾਡੀ ਮਰਜ਼ੀ ਅਨੁਸਾਰ ਹੁੰਦਾ ਜਾਏਗਾ, ਕਿਸਮਤ ਦਾ ਸਾਥ ਮਿਲੇਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਨਾਲ ਕੁੰਭ ਰਾਸ਼ੀ ਵਾਲਿਆਂ ਦੇ ਲਈ ਜੋ ਸ਼ਨੀ ਹੈ, ਸ਼ੁੱਕਰ ਹੈ ਤੇ ਸੂਰਜ ਹੈ, ਲਗਨ ਵਿੱਚ ਚੱਲਦੇ ਪਏ ਨੇ। ਬੁੱਧ ਦਾ ਨਕਸ਼ਤਰ ਜੋ ਹੈ ਠੀਕ ਠਾਕ ਹੈ, ਸੋਚ ਅੱਛੀ ਰੱਖੋਗੇ ਤਾਂ ਸਾਰੇ ਕੰਮ ਵੀ ਅੱਛੇ ਹੁੰਦੇ ਜਾਣਗੇ। ਔਲਾਦ ਨੂੰ ਲੈ ਕੇ ਪਰੇਸ਼ਾਨੀਆਂ ਘਟਣਗੀਆਂ, ਕਿਸੇ ਨਾ ਕਿਸੇ ਦੀ ਲੱਤ ਬਾਂਹ ਫੜਨ ਤੇ ਰੁਕੇ ਹੋਏ ਕੰਮ ਵੀ ਹੋ ਸਕਦੇ ਆ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਸਿਹਤ ਥੋੜੀ ਜਿਹੀ ਅੱਜ ਵੀ ਠੀਕ ਠਾਕ ਜਿਹੀ ਰਹੇਗੀ, ਜ਼ਿਆਦਾ ਅੱਛੀ ਨਹੀਂ ਰਹੇਗੀ। ਕਦੇ ਗਲੇ ਦੀ ਪ੍ਰੋਬਲਮ ਤੇ ਕਦੇ ਪੇਟ ਦੀ ਪ੍ਰੋਬਲਮ ਤੇ ਕਦੇ ਆਪਾਂ ਕਹਿ ਸਕਦੇ ਹਾਂ ਕਿ ਥੋੜੀ ਜਿਹੀ ਪਰੇਸ਼ਾਨੀ ਰਹਿ ਸਕਦੀ ਹੈ। ਕੇਸਰ ਦੀ ਡੱਬੀ ਆਪਣੇ ਕੋਲ ਰੱਖ ਲਓ, ਵਧੀਆ ਰਹੇਗਾ। ਬ੍ਰਹਿਸਪਤ ਸ਼ੁਭ ਹੋ ਜਾਏਗਾ, ਪੀਲਾ ਰੰਗ ਪਹਿਨੋ, ਸਿਤਾਰਿਆਂ ਦਾ ਸਾਥ ਮਿਲੇਗਾ। ਇਹ ਸੀ ਜੀ ਗ੍ਰਹਿਾਂ ਮੁਤਾਬਕ ਐਸਟ੍ਰੋਲੋਜੀ ਵਿਦ ਲੌਜਿਕ ਚ ਆਪਾਂ ਤੁਹਾਨੂੰ ਦੱਸਿਆ। ਵਾਸਤੂ ਦੇ ਮੁਤਾਬਕ ਆਪਾਂ ਵੀ ਰੋਜ਼ ਤੁਹਾਨੂੰ vastu tip ਦਿੰਦੇ ਹਾਂ, ਛੋਟੀਆਂ-ਛੋਟੀਆਂ ਚੀਜ਼ਾਂ, ਛੋਟੀਆਂ-ਛੋਟੀਆਂ ਗੱਲਾਂ ਧਿਆਨ ਦੇਣ ਤੇ ਵੱਡੇ ਵਧੀਆ ਰਿਜ਼ਲਟ ਅਸੀਂ ਲੈ ਸਕਦੇ ਹਾਂ, ਹਨਾ। ਬੈਠਣ ਦੀ ਦਿਸ਼ਾ ਸਾਡੀ ਹਮੇਸ਼ਾ ਸ਼ੁਭ ਹੋਣੀ ਚਾਹੀਦੀ ਹੈ, ਚੰਗੀ ਹੋਣੀ ਚਾਹੀਦੀ ਹੈ। ਕਈ ਵਾਰੀ ਅਸੀਂ ਐਵੇਂ ਹੀ ਬੈਠੇ ਬੈਠੇ ਪਏ ਪਏ ਫੋਨ ਤੇ ਬੈਠੇ ਹਾਂ, ਕੋਈ ਗੱਲਬਾਤ ਕਰਦੇ ਪਏ ਹਾਂ ਔਰ ਆਪਣਾ ਖਰਾਬ ਕਰ ਰਹੇ ਹੁੰਦੇ ਹਾਂ, ਹਨਾ। ਤਾਂ ਹਮੇਸ਼ਾ ਕੋਈ ਵੀ ਡੀਲ ਕਰਨੀ ਹੈ, ਕੋਈ ਸ਼ੁਭ ਗੱਲ ਕਰਨੀ ਹੈ, ਬੱਚਿਆਂ ਦੇ ਫਿਊਚਰ ਦੀ ਗੱਲ ਕਰਨੀ ਹੈ, ਆਪਣੇ ਬਾਰੇ ਗੱਲ ਕਰਨੀ ਹੈ, ਤਾਂ ਹਮੇਸ਼ਾ ਪੈ ਕੇ ਲੇਟ ਕੇ ਆਰਾਮ ਨਾਲ ਗੱਲ ਨਹੀਂ ਕਰਨੀ ਚਾਹੀਦੀ। ਬੜੇ ਵਧੀਆ ਤਰੀਕੇ ਨਾਲ ਕੁਦਰਤੀ ਐਨਰਜੀ ਲੈ ਕੇ ਕਿ ਜੋ ਕਰ ਰਹੇ ਹਾਂ ਕੁਦਰਤ ਤੇਰੀ ਮਰਜ਼ੀ ਨਾਲ ਕਰ ਰਹੇ ਹਾਂ। ਫੇਸ ਹਮੇਸ਼ਾ ਚੜ੍ਹਦੇ ਵੱਲ ਤੇ ਉੱਤਰ ਵਾਲੀ ਸਾਈਡ, ਆਪਣੇ ਈਸਟ ਨੂੰ ਯਾਦ ਕਰਕੇ ਕੀਤੀ ਗਈ ਪਲੈਨਿੰਗ ਹਮੇਸ਼ਾ ਤੁਹਾਡੀ ਸਕਸੈਸ ਹੁੰਦੀ ਹੈ, ਕਿਉਂਕਿ ਉਸ ਨੂੰ ਹਾਜ਼ਰ ਨਾਜ਼ਰ ਕਰਕੇ ਕਿ ਤੂੰ ਹੀ ਕਰਨ ਵਾਲਾ, ਤੂੰ ਹੀ ਕਰਾਉਣ ਵਾਲਾ, ਤੂੰ ਹੀ ਇਹ ਚੀਜ਼ਾਂ ਕਰਨੀਆਂ ਨੇ, ਜਿਸ ਦੀ ਸ਼ੁਰੂਆਤ ਅਸੀਂ ਅੱਜ ਕਰਨ ਲੱਗੇ।
ਤਾਂ ਇਸ ਕਰਕੇ ਉਹ ਗੱਲਾਂ, ਉਹ ਚੀਜ਼ਾਂ, ਉਹ ਕੰਮ, ਉਹ ਪੈਸਾ, ਹਰ ਚੀਜ਼ ਤੁਹਾਡੇ ਲਈ ਭਾਗਵਾਨ ਰਹੇਗੀ ਜਦੋਂ ਤੁਸੀਂ ਕੁਦਰਤ ਨੂੰ ਨਾਲ ਲੈ ਕੇ ਚੱਲੋਗੇ। ਇਸੀ vastu tip ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।